ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੇਤੜਾ ਲਬ ਰੰਗਾਏ। ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੇਤੜਾ ਲਬ ਰੰਗਾਏ। ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ, ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ ਤਿਨਾ ਕੈ, ਹਉ ਸਦ ਕੁਰਬਾਨੈ ਜਾਉ। ਰਹਾਉ। ਕਾਇਆ ਰੰਗਨ ਜੇਥਿਆ ਪਿਆਰੇ, ਪਾਈਐ ਨਾਉ ਮਜੀਠ। ਰੰਗਨ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੇ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਨ ਕੰਤੈ ਭਾਵੈ, ਆਪੇ ਹੀ ਰਾਵੇ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ।
ਨਾਨਕ ਕਾ ਮਨ ਕੰਤੈ ਭਾਵੈ, ਆਪੇ ਹੀ ਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਪਾਠ ਆਪ ਜੀ ਨੇ ਬੜੇ ਹੀ ਪਿਆਰ, ਸਤਿਕਾਰ ਅਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਤਿਲੰਗ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਇੱਕੀ ਅਤੇ ਬਾਈ ਤੇ ਸੁਭਾਇਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਅੱਜ ਦੇ ਇਸ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਉਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਕੀ ਸੁਨੇਹਾ ਦਿੱਤਾ ਹੈ, ਉਸ ਨੂੰ ਸੰਖੇਪ ਜਿਹੇ ਰੂਪ ਵਿੱਚ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਵਿਚਾਰਦੇ ਹਾਂ ਨਾ, ਤਾਂ ਕੁਝ ਗੱਲਾਂ ਸਹਿਜੇ ਹੀ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮਿਸਾਲ ਦੇ ਤੌਰ ਤੇ ਚਾਰ ਕੁ ਗੱਲਾਂ ਸਤਿਗੁਰਾਂ ਨੇ ਬਹੁਤ ਵਾਰ ਜ਼ਿਕਰ ਕੀਤਾ ਹੈ, ਜਾਂ ਇੰਜ ਕਹਿ ਲਾਂ ਚਾਰ ਕੁ ਗੱਲਾਂ ਦਾ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਅੰਦਰ ਜ਼ਿਕਰ ਆਉਂਦਾ ਹੈ। ਸਭ ਤੋਂ ਪਹਿਲੀ ਗੱਲ, ਮਹਾਰਾਜ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਜਿਹੜੀ ਗਾਈ ਹੈ, ਉਸ ਪਰਮਾਤਮਾ ਦੀ ਵਡਿਆਈ ਕੀਤੀ ਹੈ। ਦੂਜੇ ਨੰਬਰ ਤੇ ਉਸ ਪਰਮਾਤਮਾ ਦੇ ਨਾਮ ਦਾ ਜ਼ਿਕਰ ਕੀਤਾ ਹੈ, ਨਾਮ ਦੀ ਮਹਿਮਾ ਜਿਹੜੀ ਹੈ ਉਹ ਵਰਣਨ ਕੀਤੀ ਹੈ। ਤੇ ਤੀਜੇ ਨੰਬਰ ਤੇ ਉਹ ਰੂਹਾਂ, ਉਹ ਜੀਵ ਇਸਤਰੀਆਂ, ਉਹ ਜੀਵ ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ ਨਾ, ਉਹਨਾਂ ਦੀ ਮਹਿਮਾ ਵੀ ਮੇਰੇ ਗੁਰੂ ਪਾਤਸ਼ਾਹ ਨੇ ਗਾਈ ਹੈ ਜੀ। ਤੇ ਚੌਥੇ ਨੰਬਰ ਤੇ ਉਹਨਾਂ ਲੋਕਾਂ ਦਾ ਖੇਦ ਵੀ ਪ੍ਰਗਟ ਕੀਤਾ ਹੈ, ਉਹਨਾਂ ਦੀ ਤਰਾਸਦੀ ਵੀ ਦੱਸੀ ਹੈ, ਜਿਨ੍ਹਾਂ ਨੇ ਜੀਵਨ ਤੇ ਪਾ ਲਿਆ ਪਰ ਉਸ ਮਾਲਕ ਦਾ ਸ਼ੁਕਰ ਨਾ ਕੀਤਾ। ਉਹਨਾਂ ਬਾਰੇ ਸਤਿਗੁਰ ਬਚਨ ਕਰਦੇ ਨੇ, ਦੁਰਲੱਭ ਦੇਹ ਪਾਈ ਵਡਭਾਗੀ, ਪਰ ਨਾਮ ਨਾ ਜਪੇ ਤੇ ਆਤਮ ਘਾਤੀ। ਜਿਨ੍ਹਾਂ ਨੇ ਇਹ ਕੀਮਤੀ ਸਰੀਰ ਪਾ ਕੇ ਪ੍ਰਮਾਤਮਾ ਦਾ ਨਾਮ ਨਾ ਜਪਿਆ, ਉਹਨਾਂ ਦੀ ਤਰਾਸਦੀ, ਉਹਨਾਂ ਬਾਰੇ ਖੇਦ ਵੀ ਪ੍ਰਗਟ ਕੀਤਾ ਸਤਿਗੁਰਾਂ ਨੇ। ਕਹਿਣ ਤੋਂ ਮੁਰਾਦ ਫਿਰ ਬੇਨਤੀ ਕਰਦੇ ਹਾਂ, ਚਾਰ ਗੱਲਾਂ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਪੜ੍ਹਨ ਨੂੰ ਮਿਲਦੀਆਂ ਨੇ। ਸਭ ਤੋਂ ਪਹਿਲਾਂ ਉਸ ਮਾਲਕ ਦੀ ਵਡਿਆਈ, ਫਿਰ ਉਹਦੇ ਨਾਮ ਦੀ ਵਡਿਆਈ, ਫਿਰ ਉਹਦਾ ਨਾਮ ਜਪਣ ਵਾਲਿਆਂ ਦੀ ਵਡਿਆਈ, ਤੇ ਚੌਥੇ ਨੰਬਰ ਤੇ ਜਿਹੜੇ ਨਾਮ ਨਾਲੋਂ ਟੁੱਟ ਗਏ ਉਹਨਾਂ ਦਾ ਜ਼ਿਕਰ ਵੀ ਵਾਰ-ਵਾਰ ਰੱਬੀ ਬਾਣੀ ਦੇ ਅੰਦਰ ਆਉਂਦਾ।
ਸੋ ਆਓ ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਕਿਵੇਂ ਇਹ ਗੱਲਾਂ ਨੂੰ ਸਮਝਾਣਾ ਕੀਤਾ। ਮਰ ਕਹਿੰਦੇ ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ। ਹੇ ਮਾਲਕ ਪ੍ਰਭੂ, ਮੈਂ ਤੇਰੇ ਤੋਂ ਕੁਰਬਾਨ ਜਾਨਾ, ਮੈਂ ਤੇਰੇ ਤੋਂ ਸਦਕੇ ਜਾਨਾ, ਔਰ ਕੋਈ ਇੱਕ ਵਾਰ ਨਹੀਂ, ਦੋ ਵਾਰ ਨਹੀਂ। ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਕਹਿਣ ਲੱਗੇ ਹੇ ਪ੍ਰਭੂ, ਜੇ ਤੇਰੇ ਤੋਂ ਮੈਂ ਸਦਕੇ ਜਾਨਾ ਤੇ ਸੱਚਮੁੱਚ ਉਹਨਾਂ ਤੋਂ ਵੀ ਕੁਰਬਾਨ ਜਾਨਾ ਜਿਹੜੇ ਤੇਰੇ ਨਾਮ ਨਾਲ ਜੁੜ ਗਏ। ਤੇ ਕੋਈ ਇੱਕ ਦਿਨ ਜਾਂ ਦੋ ਦਿਨ ਜਾਂ ਕੁਝ ਸਮਾਂ ਨਹੀਂ। ਫਿਰ ਸਤਿਗੁਰਾਂ ਨੇ ਅਗਲੀ ਪੰਕਤੀ 'ਚ ਕਹਿ ਦਿੱਤਾ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਮੈਂ ਕੁਝ ਸਮੇਂ ਵਾਸਤੇ ਨਹੀਂ, ਸੱਚਮੁੱਚ ਜਿਹੜੇ ਤੇਰੇ ਨਾਮ ਨਾਲ ਜੁੜ ਗਏ ਨਾ, ਉਹਨਾਂ ਤੋਂ ਮੈਂ ਸਦਾ ਕੁਰਬਾਨ ਜਾਂਦਾ, ਉਹਨਾਂ ਤੋਂ ਸਦਕੇ ਜਾਂਦਾ। ਉਹਨਾਂ ਦੀ ਮਹਿਮਾ ਗਾਉਂਦਿਆਂ ਸਤਿਗੁਰਾਂ ਨੇ ਦੋ ਪੰਕਤੀਆਂ 'ਚ ਸਾਰੀ ਗੱਲ ਹੀ ਖਤਮ ਕਰ ਦਿੱਤੀ। ਕਿਸੇ ਨੇ ਪੁੱਛਿਆ ਕਿ ਉਹਨਾਂ ਦੀ ਡੈਫੀਨੇਸ਼ਨ ਕੀ ਹੈ, ਉਹਨਾਂ ਦੀ ਪਹਿਚਾਣ ਕੀ ਹੈ ਜਿਹੜੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ। ਸਵਾਲੀਆ ਅੰਦਾਜ਼ 'ਚ ਜਵਾਬ ਦਿੱਤਾ ਜੀ। ਪਹਿਲੀ ਪੰਕਤੀ ਸਵਾਲ ਕੀਤਾ ਤੇ ਦੂਸਰੀ 'ਚ ਜਵਾਬ ਦਿੱਤਾ। ਕਹਿੰਦੇ ਜਿਨ੍ਹਾਂ ਨਾ ਬਿਸਰੈ ਨਾਮ ਸੇ ਕਨੇਹਿਆ। ਉਹ ਕਿਹੋ ਜਿਹੇ ਲੋਕ ਨੇ ਪ੍ਰਭੂ ਜਿਨ੍ਹਾਂ ਨੂੰ ਤੇਰਾ ਨਾਮ ਨਹੀਂ ਵਿਸਰਦਾ? ਕਹਿੰਦੇ ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਕਹਿੰਦੇ ਉਹਨਾਂ ਵਿੱਚ ਤੇ ਰੱਬ ਵਿੱਚ ਕੋਈ ਫਰਕ ਨਾ ਸਮਝਿਓ, ਜਿਹੜੇ ਸਵਾਸ ਸਵਾਸ ਤੇਰੇ ਨਾਮ ਵਿੱਚ ਜੁੜ ਗਏ ਉਹ ਸੱਚਮੁੱਚ ਇਹ ਪ੍ਰਭੂ ਪਰਮਾਤਮਾ ਤੇਰਾ ਹੀ ਰੂਪ ਹੋ ਗਏ। ਅੱਜ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਹਉ ਕੁਰਬਾਨਾ ਜਾਉ ਮਿਹਰਬਾਨਾ, ਹਉ ਕੁਰਬਾਨਾ ਜਾਉ। ਇਹ ਮਿਹਰਬਾਨ ਪ੍ਰਭੂ, ਮੈਂ ਤੇਰੇ ਤੋਂ ਕੁਰਬਾਨ ਜਾਨਾ, ਸਦਕੇ ਜਾਨਾ। ਹਉ ਕੁਰਬਾਨਾ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਮ। ਮੈਂ ਉਹਨਾਂ ਤੋਂ ਕੁਰਬਾਨ ਜਾਨਾ ਜਿਹੜੇ ਤੇਰੇ ਨਾਮ ਨਾਲ ਜੁੜ ਗਏ। ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨਾ ਜਾਉ। ਮੈਂ ਉਹਨਾਂ ਤੋਂ ਸਦਾ ਲਈ ਕੁਰਬਾਨ ਜਾਨਾ, ਸਦਕੇ ਜਾਨਾ ਜਿਹੜੇ ਤੇਰੇ ਨਾਮ ਨਾਲ ਜੁੜ ਗਏ। ਇਹ ਰਹਾਉ ਦੇ ਪਾਵਨ ਬਚਨ ਸਨ। ਇਹਨਾਂ ਨੂੰ ਫਿਰ ਅੱਗੇ ਸਤਿਗੁਰਾਂ ਨੇ ਕਿਵੇਂ ਖੋਲ੍ਹਿਆ ਜੀ, ਆਓ ਦਰਸ਼ਨ ਕਰੀਏ। ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇਹ ਪਾਵਨ ਸ਼ਬਦ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਰਾਗ ਤਿਲੰਗ ਦੇ ਅੰਦਰ ਤੀਜੇ ਘਰ ਵਿੱਚ ਗਾਣ ਦੀ ਹਦਾਇਤ ਦਿੱਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਉਹੀ ਪੈਦਾ ਕਰਨ ਵਾਲਾ, ਪਾਲਣ ਵਾਲਾ, ਸਮੇਟਣ ਵਾਲਾ, ਤੇ ਉਹਦੀ ਪ੍ਰਾਪਤੀ ਸਤਿਗੁਰ ਦੀ ਕਿਰਪਾ ਸਦਕਾ ਹੁੰਦੀ ਹੈ। ਇਹੋ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਹੇ ਭਾਈ, ਜਿਸ ਜੀਵ ਇਸਤਰੀ ਦੇ ਸਰੀਰ ਨੂੰ ਮਾਇਆ ਦੇ ਮੋਹ ਦੀ ਪਾਹ ਚੜ੍ਹ ਜਾਵੇ, ਕਿਤੇ ਮਾਇਆ ਦੇ ਮੋਹ ਦੀ ਪਾਹ ਲੱਗ ਜਾਏ, ਤੇ ਨਾਲ ਉਸਨੇ ਆਪਣੇ ਆਪ ਨੂੰ ਲਬ ਦੇ ਨਾਲ, ਭਾਵ ਲੋਭ ਦੇ ਨਾਲ ਚੰਗੀ ਤਰ੍ਹਾਂ ਰੰਗਾ ਲਿਆ ਹੋਵੇ। ਫਿਰ ਅੱਗੇ ਜਵਾਬ ਦਿੱਤਾ ਜੀ, ਮਰ ਕਹਿੰਦੇ ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉਂ ਤਨ ਸੇਜੈ ਜਾਏ। ਇਹੋ ਜਿਹੀ ਜੀਵ ਇਸਤਰੀ, ਇਹੋ ਜਿਹਾ ਜੀਵ ਉਸ ਪ੍ਰਭੂ ਪਰਮਾਤਮਾ ਦੇ ਦਰ ਤੇ ਕਬੂਲ ਨਹੀਂ ਹੁੰਦਾ, ਕਿਉਂਕਿ ਇਹੋ ਜਿਹੇ ਜੀਵਨ ਵਾਲਾ ਬੰਦਾ ਉਸ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ। ਦੁਬਾਰਾ ਬਚਨ ਸੁਣਿਓ, ਸਾਧ ਸੰਗਤ, ਗੱਲ ਪਕੜ ਵਿੱਚ ਆ ਜਾਏ। ਕਹਿੰਦੇ ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਬ ਰੰਗਾਏ। ਹੇ ਭਾਈ, ਜਿਸ ਜੀਵ ਇਸਤਰੀ ਨੇ ਆਪਣੇ ਸਰੀਰ ਨੂੰ ਮਾਇਆ ਦੇ ਮੋਹ ਦੀ ਪਾਹ ਲਾਈ ਹੋਵੇ ਅਤੇ ਲਬ ਨਾਲ ਆਪਣੇ ਆਪ ਨੂੰ ਚੰਗੀ ਤਰ੍ਹਾਂ ਰੰਗਾ ਲਿਆ ਹੋਵੇ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਤਨ ਸੇਜੈ ਜਾਏ। ਮੇਰੇ ਮਾਲਕ ਪ੍ਰਭੂ ਨੂੰ ਇਹੋ ਜਿਹੀ ਜੀਵ ਇਸਤਰੀ ਜਿਹੜੀ ਆ ਕਬੂਲ ਨਹੀਂ ਹੁੰਦੀ, ਇਹੋ ਜਿਹਾ ਜੀਵ ਜਿਹੜਾ ਉਸ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ, ਹਉ ਸਦ ਕੁਰਬਾਨੈ ਜਾਉ ਰਹਾਉ। ਕਾਇਆ ਰੰਗਨ ਜੇ ਥੀਆ ਪਿਆਰੇ ਪਾਈਐ ਨਾਉ ਮਜੀਠ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਕਿੰਨਾ ਚੰਗਾ ਹੋਵੇ ਕਿਤੇ ਇਹ ਜੀਵ ਇਸਤਰੀ ਦਾ ਸਰੀਰ ਜਿਹੜਾ ਨਾ ਇਹ ਨਿਲਾਰੀ ਦੀ ਮੱਟੀ ਬਣ ਜਾਏ ਤੇ ਉਸ ਵਿੱਚ ਫਿਰ ਮਜੀਠ ਵਰਗਾ ਪੱਕਾ ਉਸ ਪ੍ਰਭੂ ਪਰਮਾਤਮਾ ਦਾ ਨਾਮ ਪਾਇਆ ਜਾਏ। ਦੇਖੋ ਹਰ ਇੱਕ ਤਰੀਕਾ ਵਰਤਿਆ ਕਾਹਦੇ ਲਈ? ਕਿਤੇ ਜੀਵ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਏ। ਕਿੰਨੀਆਂ ਸੁਖਾਲੀਆਂ ਉਦਾਹਰਨਾਂ ਦਿੱਤੀਆਂ, ਕਿੰਨੇ ਸੌਖੇ ਤਰੀਕੇ ਦੇ ਨਾਲ ਜੋ ਕੁਝ ਆਪਾਂ ਸੰਸਾਰ ਤੇ ਵੇਖਨੇ ਆ ਨਾ, ਉਹਨਾਂ ਚੀਜ਼ਾਂ ਨੂੰ ਵਰਤ ਕੇ ਤੇ ਸਾਨੂੰ ਪਰਮਾਤਮਾ ਦੇ ਨਾਮ ਨਾਲ ਜੋੜਨ ਦਾ ਯਤਨ ਕੀਤਾ। ਦੁਬਾਰਾ ਪੰਕਤੀ ਸੁਣਿਓ ਤੇ ਪਿਆਰ ਪ੍ਰਗਟ ਕਰਿਓ। ਮਹਾਰਾਜ ਕਹਿੰਦੇ ਕਾਇਆ ਰੰਗਨ ਜੇ ਥੀਆ ਪਿਆਰੇ ਪਾਈਐ ਨਾਉ ਮਜੀਠ। ਕਹਿਣ ਲੱਗੇ ਕਿਤੇ ਕਿੰਨਾ ਚੰਗਾ ਹੋਵੇ ਜੀਵ ਇਸਤਰੀ ਦਾ ਇਹ ਸਰੀਰ ਉਸ ਨਿਲਾਰੀ ਦੀ ਮੱਟੀ ਬਣ ਜਾਏ ਤੇ ਉਸ ਵਿੱਚ ਪ੍ਰਭੂ ਪਰਮਾਤਮਾ ਦਾ ਮਜੀਠ ਵਰਗਾ ਪੱਕਾ ਨਾਮ ਪਾਇਆ ਜਾਏ। ਰੰਗਨ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਕਹਿਣ ਲੱਗੇ ਫਿਰ ਉਹ ਰੰਗਣ ਵਾਲਾ ਕਿਤੇ ਨਿਲਾਰੀ ਉਹ ਪਰਮਾਤਮਾ ਆਪ ਹੀ ਬਣ ਜਾਏ ਤੇ ਇਸ ਜੀਵ ਦੇ ਮਨ ਨੂੰ ਵਿੱਚ ਚੰਗੀ ਤਰ੍ਹਾਂ ਡੋਬਾ ਦੇ ਦੇ। ਕਹਿੰਦੇ ਫਿਰ ਜਦੋਂ ਉਹ ਰੰਗ ਚੜ੍ਹਦਾ ਨਾ, ਉਹ ਰੰਗ ਫਿਰ ਕਦੀ ਉਤਰਦਾ ਨਹੀਂ। ਉਸ ਰੰਗ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ, ਉਸ ਰੰਗ ਦੀ ਕੋਈ ਬਰਾਬਰਤਾ ਨਹੀਂ ਕਰ ਸਕਦਾ। ਜਦੋਂ ਰੰਗਣ ਵਾਲਾ ਉਹ ਪਰਮਾਤਮਾ ਆਪ ਹੀ ਬਣ ਜਾਏ, ਜਦੋਂ ਰੰਗ ਚਾੜ੍ਹਨ ਵਾਲਾ ਨਿਲਾਰੀ ਉਹ ਪਰਮਾਤਮਾ ਆਪ ਹੀ ਬਣ ਜਾਏ, ਸੱਚਮੁੱਚ ਇਸ ਜੀਵ ਦੇ ਮਨ ਨੂੰ ਵਿੱਚ ਚੰਗੀ ਤਰ੍ਹਾਂ ਡੋਬਾ ਦੇਵੇ। ਮਹਾਰਾਜ ਕਹਿੰਦੇ ਫਿਰ ਉਹ ਰੰਗ ਇਹੋ ਜਿਹਾ ਮਡੀਠ ਮਜੀਠ ਵਰਗਾ ਪੱਕਾ ਚੜ੍ਹ ਜਾਂਦਾ ਜਿਹੜਾ ਫਿਰ ਦੁਬਾਰਾ ਉਤਰਦਾ ਨਹੀਂ। ਮਹਾਰਾਜ ਕਹਿੰਦੇ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ। ਕਈ ਵਾਰੀ ਸਵਾਲ ਉੱਠਦਾ ਨਾ, ਪਰਮਾਤਮਾ ਰਹਿੰਦਾ ਕਿਤੇ? ਕਿਤੇ ਜੰਗਲਾਂ ਪਹਾੜਾਂ ਦੇ ਵਿੱਚ ਰਹਿੰਦਾ, ਕਿਤੇ ਗੁਰਦੁਆਰੇ ਮੰਦਰ ਮਸਜਿਦ ਦੇ ਅੰਦਰ ਬੈਠਾ, ਕਿਤੇ ਇੱਕ ਆਸਣ ਲਗਾ ਕੇ ਬੈਠਾ। ਮਹਾਰਾਜ ਕਹਿੰਦੇ ਨਾ, ਆ ਤੈਨੂੰ ਦੱਸਾਂ, ਜਿਨ ਕੇ ਚੋਲੇ ਰਤੜੇ ਪਿਆਰੇ। ਕਹਿਣ ਲੱਗੇ ਜਿਹੜੇ ਜੀਵ ਉਸ ਪ੍ਰਭੂ ਪਰਮਾਤਮਾ ਦੇ ਵਿੱਚ ਰਤੇ ਗਏ, ਜਿਹੜੇ ਜੀਵ ਉਸ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰੰਗੇ ਗਏ, ਕਹਿਣ ਲੱਗੇ ਕੰਤ ਤਿਨਾ ਕੇ ਪਾਸ, ਉਹ ਕੰਤ ਉਹ ਪਰਮਾਤਮਾ ਉਹਨਾਂ ਦੇ ਕੋਲ ਰਹਿੰਦਾ, ਜਿਹੜੇ ਉਸ ਪਰਮਾਤਮਾ ਦੇ ਨਾਮ ਵਿੱਚ ਰੰਗੇ ਗਏ। ਜਿਵੇਂ ਪਹਿਲਾਂ ਬੇਨਤੀ ਕਰ ਦਿੱਤੀ ਨਾ, ਉਹ ਖੁਦ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਉਹੀ ਰੱਬ ਹੈ ਸੱਚਮੁੱਚ ਜਿਨ੍ਹਾਂ ਦੇ ਚੋਲੇ, ਜਿਨ੍ਹਾਂ ਦਾ ਸਰੀਰ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਗਿਆ, ਪਰਮਾਤਮਾ ਉਹਨਾਂ ਦੇ ਅੰਦਰ ਰਹਿੰਦਾ। ਮਹਾਰਾਜ ਕਹਿੰਦੇ ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਮੇਰੀ ਤਾਂ ਇੱਕੋ ਇੱਕ ਅਰਦਾਸ ਹੈ, ਮੇਰੀ ਤਾਂ ਇੱਕੋ ਇੱਕ ਬੇਨਤੀ ਹੈ ਮਾਲਕਾ, ਕਿਤੇ ਮੈਨੂੰ ਤੇਰੇ ਪਿਆਰਿਆਂ ਦੇ ਚਰਨਾਂ ਦੀ ਧੂੜ ਮਿਲ ਜਾਏ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਜੀਵ ਦੇ ਵੱਸ ਵੀ ਕੀ ਹੈ? ਕਹਿਣ ਲੱਗੇ ਉਹ ਪ੍ਰਭੂ ਪਰਮਾਤਮਾ ਆਪ ਹੀ ਸਾਜਦਾ ਹੈ ਤੇ ਆਪ ਹੀ ਜੀਵ ਦਾ ਜੀਵਨ ਰੰਗਦਾ ਹੈ, ਪਰ ਕਿਹਨਾਂ ਦਾ ਰੰਗਦਾ? ਆਪੇ ਨਦਰ ਕਰੇ, ਜਿਨ੍ਹਾਂ ਤੇ ਉਹ ਮਾਲਕ ਆਪ ਨਦਰ ਕਰਦਾ। ਸਾਸੰਗ ਕੱਲ ਐਤਵਾਰ ਹੈ, ਗੁਰੂ ਰਾਮਦਾਸ ਮਹਾਰਾਜ ਦੇ ਪਾਵਨ ਜੀਵਨ ਤੇ ਵੀ ਥੋੜੀ ਵਿਚਾਰ ਕਰਨੀ ਹੈ। ਤੇ ਪੰਕਤੀ ਕੁਦਰਤੀ ਮੇਰੇ ਦਿਮਾਗ 'ਚ ਸਵੇਰ ਦੀ ਵਸੀ ਪਈ, ਕਿਉਂਕਿ ਬਾਬਾ ਸੱਤਾ ਜੀ ਬਾਬਾ ਬਲਵੰਡ ਜੀ ਦੀ ਵਾਰ 'ਚ ਪੌੜੀ ਆਪਾਂ ਗਾਉਂਦੇ ਹਾਂ ਨਾ ਕਿ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਸੱਚਮੁੱਚ ਉਹ ਮਾਲਕ ਜਿਸ ਜੀਵ ਤੇ ਨਦਰ ਕਰ ਦਿੰਦਾ ਨਾ, ਉਹਨੂੰ ਆਪ ਹੀ ਸਾਜ ਦਿੰਦਾ ਤੇ ਆਪ ਹੀ ਆਪਣੇ ਪਿਆਰ ਵਿੱਚ ਰੰਗ ਦਿੰਦਾ। ਨਾਨਕ ਕਾਮਨ ਕੰਤੇ ਭਾਵੈ ਆਪੇ ਹੀ ਰਾਵੇ। ਸੱਚਮੁੱਚ ਉਹ ਪ੍ਰਭੂ ਪਰਮਾਤਮਾ ਨੂੰ ਜਿਹੜਾ ਜੀਵ ਭਾ ਗਿਆ ਤੇ ਉਹਨੂੰ ਫਿਰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ। ਸੱਚਮੁੱਚ ਉਹ ਸਦਾ ਵਾਸਤੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਟਿਕ ਜਾਂਦਾ, ਉਹਦੇ ਨਾਮ ਵਿੱਚ ਜੁੜ ਜਾਂਦਾ, ਜਿਸ ਤੇ ਉਹ ਮਾਲਕ ਕਿਰਪਾ ਕਰ ਦੇਵੇ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।